ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਮੈਂ ਸੁਣਿਆ ਤੁਸੀਂ ਗੀਤ ਬੋਲਤਾ, ਮੈਨੂੰ ਸੁਣਾਇਆ ਹੀ ਨਹੀਂ ਕਿ ਮੈਨੂੰ ਵਲੌਗ 'ਚ ਸੁਣਨਾ ਪਊਗਾ।
ਹਾਂ, ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਪੁੱਤ, ਮੈਂ ਤਾਂ ਬੋਲਦੀ ਆ।
ਹੈਂ, ਸੁਣਾਇਆ ਗੀਤ ਸੁਣਾਇਆ ਕੋਈ?
ਆਹੋ ਸੁਣਾਇਆ ਸੁਣਾਇਆ। ਆਓ ਕਰੋ ਲੋ।
ਫਿਰ ਮੈਂ ਰਹਿ ਗਿਆ, ਮੈਂ ਫਿਰ ਵਲੌਗ 'ਚ ਹੀ ਸੁਣੂੰਗਾ।
ਅੱਛਾ,
ਮੈਂ ਪੈਕਿੰਗ ਹੋ ਗਈ ਆ। ਲਓ ਜੀ, ਪ੍ਰਸ਼ਾਦਾ ਆ ਗਿਆ ਏ। ਰੱਖੋ ਮੜਾਇਆ ਚਾਚੀ ਉਧਰ ਤੇ ਰੱਖ ਦੋ ਮੜਾਇਆ।
ਮੇਰੇ ਵੀ ਲੈ ਆਇਓ,
ਇਹ ਕਹਿੰਦੀਆਂ ਭੂਆ ਪਹਿਲਾਂ ਲੈ ਜੇ,
ਆ ਫੜ ਲਾ ਸਰਬ।
ਮੇਰੇ ਵੀ ਲੈ ਆਇਓ।
ਵਿਨੋਦ ਕਹਿੰਦੀਆਂ ਭੂਆ ਡੱਬ- ਭਰ ਲਿਆ ਪਹਿਲਾਂ ਵਿਆਹ ਲੈ ਜੇ, ਤੇ ਮੈਂ ਮੁੰਡਾ ਵਿਆਹ ਕੱਲ ਹੀ ਚੱਲ ਗਈ ਬੂੰਦੀ।
ਹਾਂਜੀ, ਚਲ ਗਈ ਬੂੰਦੀ
ਕੱਲ ਮੈਨੂੰ ਨਾਲ ਲੈਣ ਗਏ ਸ਼ਾਹ ਬਣੀ ਤੇ ਨਾਲ ਹੀ ਬੂੰਦੀ।
ਨਾ, ਨਾਲੇ ਬੂੰਦੀ ਛੱਡ ਆਏ। ਚੱਲ ਤੂੰ ਸਭ ਤੋਂ ਪਹਿਲੀਆਂ ਚੰਗੀ ਰਹਿ ਗਈ, ਤੇਰਾ ਕੀ ਜਾਂਦਾ,
ਆਹੋ, ਤੇ ਮੈਂ ਹੁਣ ਫਿਰ ਰੱਖ ਲਈਆਂ, ਦੂਜਾ ਮੈਂ ਫਿਰ ਪਾ ਕੇ ਲੈ
ਸਿਆਣੇ ਬੰਦੇ ਨੇ ਸ਼ੁਰੂਆਤ ਕੀਤੀ ਆ।
ਤੂੰ ਫੇਰ ਭਾਲਦੀ ਆ।
ਜਾਣੀਆਂ। ਇਹ ਭਰਤੀਆਂ ਮੈਂ ਤਾਂ ਭਰਿਆ ਜਾਣੀਆਂ।
ਇਹ ਹੁਣ ਬੂੰਦੀ ਚੈੱਕ ਕਰੋ।
ਲਓ ਜੀ, ਹਰ ਘਰ ਦੀ ਸ਼ਾਨ ਬੂੰਦੀ ਨਾਲ ਭਰਿਆ ਮੰਜਾ, ਬੂੰਦੀ ਨਾਲ ਭਰਿਆ ਮੰਜਾ।
ਆ ਯਾਰ ਮਿੱਠਾ
ਵੇਖੋ ਜੀ, ਲਾਈਨਾਂ ਲੱਗ ਚੁੱਕੀਆਂ ਨੇ।
ਇੱਧਰ ਬੋਰੇ ਭਰ ਗਏ।
ਇੱਧਰ ਬੋਰੇ ਵੀ ਭਰ ਕੇ ਰੱਖ ਦਿੱਤੇ ਗਏ ਨੇ। ਤੇ ਚਾਚੀ, ਚਾਚੀ ਆ ਚਾਚੀ, ਚਾਚਾ ਸੁਖਜਿੰਦਰ ਤੁਹਾਨੂੰ ਦੇਖ ਰਿਹਾ ਹੈ।
ਸਿੰਦਾ ਵੇਖ ਰਿਹਾ ਵਾ।
ਜਿੰਦਰ ਸਿੰਘ
ਆ ਚਾਚਾ, ਅ, ਮੱਠੀਆਂ ਰੱਖਣੀਆਂ ਸ਼ੁਰੂ ਹੋ ਗਈਆਂ ਤੇਰੇ ਲਈ ਹੁਣ ਤੋਂ ਹੀ। ਛੁੱਟੀ ਭਾਵੇਂ ਤੈਨੂੰ ਹਲੇ ਮਿਲੀ ਨਹੀਂ ਹੈ, ਛੁੱਟੀ ਤੈਨੂੰ ਭਾਵੇਂ ਹਲੇ ਮਿਲੀ ਨਹੀਂ ਗੀ।
ਜੁੱਟੀ ਲੰਬੀ ਦੀ।
ਹੂੰ
ਦੇ ਹਾਲ ਨੇ ਹੈਂ।
ਹੂੰ
ਉਹ ਮੱਠੀਆਂ ਵੇਖ ਕੇ ਆਂਦੀ, ਵਿਚਾਰੇ ਨੇ ਇੱਥੇ ਆਣ ਕੇ ਮੱਠੀਆਂ ਖਾਣੀਆਂ ਸੀਗੀਆਂ।
ਸਹੀ ਗੱਲ ਆ। ਇੱਥੇ ਉਹਨੇ ਇੱਥੇ ਹੀ ਹੋਣਾ, ਇਹ ਨਾਲ ਹੀ ਬੈਠੇ ਹੋਣਾ ਇਹ ਤੁਹਾਡੇ। ਛੁੱਟੀ ਜਿਹੜੀ ਆ ਨਾ,
ਜਾਂ ਹੁਣ ਮਾਮਾ ਇੱਥੇ ਹੋਣਾ ਤੇ ਇਹ ਸਾਰੇ ਬਾਹਰ ਹੋਣੇ।
ਨਹੀਂ ਨਹੀਂ, ਪੈਕਿੰਗ
ਬਹੁਤ ਐਂਡ ਕਰਨੀ ਮਾਮਾ।
ਹਾਂ।
ਉਹਨੂੰ ਵਿਚਾਰੇ ਨੂੰ ਦੋ ਸਾਲ ਹੋ ਗਏ, ਛੁੱਟੀ ਨਹੀਂ ਮਿਲਣੀ ਗਰੀਬ ਨੂੰ।
ਬੜਾ ਜ਼ੋਰ ਲਾਇਆ ਮਾਮੇ ਨੇ। ਮਾਮੇ ਨੇ ਸਭ ਕੁਝ ਕਰ ਲਿਆ।
ਕਰੋ ਪੈਕਿੰਗ, ਅਸੀਂ ਪਹਿਲਾਂ ਪ੍ਰਸ਼ਾਦਾ ਖਾ ਲਈਏ, ਫੇਰ ਕਰਦੇ ਤੁਹਾਡੇ ਨਾਲ ਗੱਲਬਾਤ।
ਹਾਂ, ਨਹੀਂ,
ਚਾਹ ਚਾਰ ਹੋ ਜੇ, ਚਾਹ ਵੀ ਲੈ ਆ ਹੁਣ,
ਬੋਰੇ ਮੈਂ ਨਾ ਮੈਂ ਕਿਹਾ
ਹਾਂ,
ਚਾਹ ਨਾਲ ਹੀ ਲੰਘਣੀ। ਹਾਂ ਭੂਆ, ਤੂੰ ਦੱਸ।
ਬੋਰਿਆਂ 'ਚ ਪਾਈ, ਮੈਂ ਗਿਣ ਗਿਣ ਕੇ ਪਾਓ ਬੋਰੇ।
ਹਾਂ, ਚਾਹੀਦੀ ਚਾਹੀਦੀ ਚਾਹੀਦੀ।
ਰਹਿਣ ਦੇ ਬੋਰੇ ਭੂਆ ਤੇਰੇ ਲਾਗੇ ਰੱਖੀ ਜਾਣੇ ਆ।
ਤੇ ਤੂੰ ਹੀ ਰੱਖਣੇ, ਤੇਰੇ ਲਾਗੇ ਰੱਖਣੇ।
ਤੇ ਮੈਂ ਮੈਂ ਭਾਵੇਂ ਬੋਰਾ ਕੇ ਵਿਆਹ ਹੀ ਲੈ ਜਾ।
ਮੈਂ ਨਾ ਤੂੰ ਭਾਵੇਂ ਹੈ
ਮੈਨੂੰ ਵੀ ਇਹੀ ਲੱਗਾ ਏ, ਮੈਨੂੰ ਵੀ ਲੱਗਾ ਏ ਭੂਆ ਇੱਕ ਦਾ ਬੋਰਾ ਗਾਇਬ ਕਰੂਗੀ।
ਤੇ ਕੋਈ ਇੱਕ ਦਾ ਇੱਕ ਦੋ ਬੋਰਾ ਦੇ ਉਹ ਕਿਹੜਾ ਸਾਰੀਏ ਪਿੰਡਾਂ ਦੇ ਕੰਮ ਤੇ ਦਸ ਬਾਰਾਂ ਬੋਰੇ ਜਾਣੇ ਆ, ਉੱਥੇ ਕੀ ਪਤਾ ਲੱਗਣਾ ਕਿਹੜਾ ਬੋਰਾ ਗਿਆ।
ਏਦਾਂ ਕਰੀਏ, ਆਪਾਂ ਖਿਸਕਾ ਲਈਏ ਤੇ ਬਾਈ ਭੂਆ ਨੇ ਭਾਰਾ ਸਿਆਪਾ ਪਾ ਦਈਏ।
ਆਹੋ, ਭੂਆ ਦੇ ਵਾਲਾ ਸਿਆਪਾ ਬਾਈ, ਆਪਾਂ ਦਾ ਤਾਂ ਕਹੀਏ ਕੰਮ
ਮੈਂ ਬੋਰਾ ਲਾਗੋ ਜੇ ਆਪਾਂ ਖਿੱਚ ਲਈਏ ਤੇ ਇਹਦਾ ਧਿਆਨ ਇੱਧਰ ਉੱਧਰ ਕਰਕੇ ਬਾਅਦ ਚ ਭੂਆ ਤੇ ਸੋਚਦੀ ਫਿਰ ਵੀ ਭੂਰਾ ਕਿੱਥੇ ਗਿਆ ਹੈ। ਭੂਆ ਏਦਾਂ ਹੀ ਕਰਨੀ ਤੇਰੇ ਨਾਲ ਹੁਣ, ਜੇ ਇਹ ਗੱਲ ਹੈ ਤੂੰ ਆਪ ਹੀ ਦੱਸਦੀ ਸਾਨੂੰ ਸਲਾਹ।
ਆਹੋ, ਮੈਂ ਬਿਨਾਂ ਦੱਸਦਾ।
ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਬੂੰਦੀ ਖਾ ਲਓ।
ਆਓ ਜੀ
ਵਧੀਆ।
ਠੀਕ ਠਾਕ।
ਸਾਰੇ ਜਾਣੇ ਬੂੰਦੀ ਖਾਓ ਜੀ।
ਸ਼ੱਕਰ ਪਾਰੇ ਵੀ ਖਾ ਸਕਦੇ ਆ, ਮਿੱਠੀਆਂ ਸੇਵੀਆਂ ਵੀ ਖਾ ਸਕਦੇ ਆ, ਲੂਣ ਵਾਲੀ ਮੱਠੀ ਵੀ ਖਾ ਸਕਦੇ ਆ, ਲੂਣ ਵਾਲੀਆਂ ਜਿੱਲੇ
ਆ ਆ ਚੀਜ਼ਾਂ ਬਿਨਾ ਹੂੰ ਹਾਂ,
ਆਹ ਸਹੀ ਹੈ।
ਸ- ਸੇਵੀਆਂ ਵੀ ਖਾ ਸਕਦੇ ਆ ਜੋ ਤੁਹਾਨੂੰ।
ਇਹ ਚੀਜ਼ ਬਿਨਾ ਹਲਵਾਈਆਂ ਵਾਲੀ ਵੀਡੀਓ ਤੇ ਮੇਰੇ ਤੋਂ ਬਣ ਨਹੀਂ ਸਕੀ, ਕਿਉਂਕਿ ਕੱਲ ਮੈਂ ਚੱਲ ਗਿਆ ਸਮਰਾਲੇ, ਉਹ ਰਹਿ ਗਈ, ਮਿਸ ਹੋ ਗਈ ਸ਼ਾਇਦ।
ਹਾਂਜੀ ਹਾਂਜੀ।
ਆ ਭਾਜੀ ਨੂੰ ਡਿਊਟੀ ਦੇ ਕੇ ਗਿਆ ਸੀ ਮੈਂ ਮਗਰੋਂ ਵੀ ਦੋ ਚਾਰ ਇਹ ਭਾਜੀ ਹੁਣੀ ਜਾ ਕੇ ਕੱਲ ਸੁੱਤੇ ਰਹੇ ਆ।
ਇਹ ਭਾਜੀ ਹੋਣੀ ਘਰ ਚਲ ਗਏ ਸੀ।
ਨਹੀਂ ਨਹੀਂ, ਥੋੜੀ ਜਿਹੀ ਕਲਿੱਪ ਬਣਾਈ ਹੈ।
ਥੋੜੀ ਜੀ ਕਿੰਨੇ ਕੁ ਸਕਿੰਟ ਦੀ?
ਮਸਾਂ ਹੀ ਤੀਹ ਕੁ ਸਕਿੰਟ ਹੋਣਗੇ।
ਚਲੋ ਜੀ, ਜਿੰਨੀ ਵੀ ਹੋਊ ਸਾਂਝੀ ਕਰਾਂਗੇ।
ਬੂੰਦੀ ਜੀ ਕੱਢ ਦਿਓ।
ਚੰਦ ਨੇ ਬਣਾਈ ਆ, ਚੰਦ ਨੇ।
ਤੇ ਜਿੰਨੀ ਵੀ ਬਣਾਈ ਆ, ਇਹਨਾਂ ਨੂੰ ਬਕਾਇਦਾ ਡਿਊਟੀ ਲਾ ਕੇ ਗਏ ਸੀ ਅਸੀਂ।
ਹਾਂਜੀ।
ਚਲੋ ਕੋਈ ਨਾ ਜੀ, ਹੁਣ ਅਸੀਂ ਆਹ ਰੌਣਕ ਮੇਲਾ ਤਾਂ ਆਹ ਚੀਜ਼ ਬਿਨਾ ਪੰਜਾਬ ਦਾ ਵਿਆਹ ਕੋਈ ਵੀ ਸੰਪੂਰਨ ਨਹੀਂ ਹੋ ਸਕਦਾ।
ਤੁਸੀਂ ਮੰਜੇ ਭਰੇ ਭਰੇ ਬੂੰਦੀਆਂ ਦੇ ਵੇਖ ਲਓ।
ਇਹ ਇਹ ਜਿਹੜੀ ਸ਼ਾਨ ਵਾ ਇਹ ਪੰਜਾਬ ਦੇ ਵਿਆਹਾਂ ਦੀ, ਪੰਜਾਬ ਦੇ ਕੀ ਲਗਭਗ ਆਲਮੋਸਟ ਸਾਰੀ ਦੁਨੀਆ 'ਚ ਹੀ, ਇਹ ਸਾਰੀ ਦੁਨੀਆ 'ਚ ਨਹੀਂ, ਇੰਡੀਆ 'ਚ,
ਨਹੀਂ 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 ਨਹੀਂ, ਪੰਜਾਬ 'ਚ ਹੀ ਆ
ਪੰਜਾਬ ਚ
ਪੰਜਾਬ 'ਚ ਹੀ ਆ।
ਆ ਇਹ ਵਤੀਰਾ ਪੰਜਾਬ 'ਚ ਹੀ ਆ, ਹੋਰ ਕਿਤੇ ਨਹੀਂ ਹੈਗਾ।
ਸਾਨੂੰ ਮਾਣ ਪੰਜਾਬ ਤੇ ਹੈ।
ਆ ਸਾਨੂੰ ਮਾਣ ਵਤਨਾਂ ਦਾ।
ਨਹੀਂ, ਮੈਂ ਲਿਫਾਫੇ ਬਣਾਉਣਾ ਭਰਨ ਲੱਗੀ ਆ ਸੇਵੀਆਂ ਦੇ।
ਐਦਾਂ ਸੇਵੀਆਂ ਨਹੀਂ ਖਾਣੀਆਂ।
ਉਹ ਲੈ ਭੂਆ ਸੇਵੀਆਂ ਗਿਆ ਕਹੀ ਜਾਂਦੀ।
ਆ ਮੈਂ ਪਰਾਤ ਵਾ, ਮੈਂ ਸੇਵੀਆਂ ਦੇ ਲਿਫਾਫੇ ਭਰਨੇ ਲੱਗੀ ਆ।
ਹੂੰ ਭੂਆ ਏਦਾਂ ਕਰ ਵੀ ਤੇਰਾ ਪਰਸ ਬੜਾ ਤਕੜਾ, ਤੂੰ ਹੋਰ ਚ ਹੀ ਪਾ ਲਾ,
ਨਹੀਂ, ਪਰਸ ਚ ਨਹੀਂ ਪਾਣੇ ਆ, ਰੱਖ ਯਾਰ ਕੇ ਲੈ, ਮੈਂ ਸਭ ਕੁਝ ਪਾਈ ਜਾਂਦੀ ਆ, ਪਾ ਕੇ ਮੈਂ ਲੈ ਜਾਣੇ, ਵੇਖੀ ਜੂ।
ਬਸ ਸੁੱਟੀ ਜਾ। ਅਹ, ਚਲੋ ਚਲੋ ਤੁਸੀਂ ਕਰੋ ਤੇ ਫਿਰ ਮੈਂ ਰੋਟੀ ਖਾ ਲਾਂ, ਫੇਰ ਕਰਦੇ ਗੱਲ।
ਹਾਂ
ਆ ਜਾ ਓਏ।
ਚਲੋ ਜੀ।
ਖਾ ਕੇ ਚਾਹ ਨਾਲ ਪਰੌਂਠੇ ਦੇ ਬਾਅਦ ਵਿੱਚ ਜਿਹੜੇ ਆਹ ਚੀਜ਼ ਆ ਨਾ, ਆਹ ਚੀਜ਼ ਨਜ਼ਾਰੇ ਵਾਲੀ ਹੈ।
ਹਾਂ
ਭੂਆ ਦੀ ਘੁੱਟ ਕੇ ਚਾਹ ਪੀਣੀ, ਮੈਂ ਸੇਵੀਆਂ ਠਾ ਕਰਨੀਆਂ। ਚਾਹ ਨਾ ਕਾਹਤੋਂ ਕਰਨੀਆਂ, ਤੂੰ ਪਾਣੀ ਪੀ ਲਾ
ਆਹੋ, ਉਹ ਮੈਂ ਚਾਰ ਪੰਜ ਨਾਲ ਤੇ ਪੀ ਲਈ ਆ, ਉਹ ਫਿਰ ਮੈਂ ਚਾਹ ਜ਼ਿਆਦੀ ਗੈਸ ਜੀ ਬਣੂਗੀ
ਚਾਹ
ਤੇ ਫੇਰ ਚਾਹ ਹੀ ਪੀਣ ਡਈ ਆ ਜਾਂ ਪਾਣੀ ਪੀਂਦੀ?
ਤੇ ਚਾਹ ਪੀ ਲਈ, ਉਹ ਮੈਂ ਸਭ ਫੇਰ ਮੱਠੀਆਂ ਸੇਵੀਆਂ ਖਾ ਲਈਆਂ ਤੇ ਉਹ ਫਿਰ ਮੈਂ ਉਹ ਭਾਬੀ ਹੁਣ ਮੈਂ ਸ਼ਾਮ ਤੱਕ ਹਾਂ
ਆਹੋ, ਮਤਲਬ ਪਰਤ ਤੇ ਪਰਤ, ਪਰਤ ਤੇ ਪਰਤ, ਪਰਤ ਤੇ ਪਰਤ, ਪਰਤ ਤੇ ਪਰਤ ਚੜੀ ਹੋਣ ਡਈ ਆ ਕਿ ਫੇਰ
ਚੜੀ ਆਉਂਦੀ ਆ।
ਪਰੌਂਠੀ ਵੀ ਖਾ ਲਈ, ਸਭ ਕੁਛ ਖਾਈ ਲਈ ਆ।
ਨੀਰੂ ਪਾਤਾ ਹੁਣ ਉੱਤੇ, ਨੀਰੂ ਪਾਤਾ ਹੁਣ ਚਾਹ ਦਾ।
ਮੇਰੇ ਪਤਾ ਮੈਂ ਥੋੜਾ ਜਿਹਾ ਨੇ ਲੂਣਾ ਹੀ ਖਾਧੀ ਆ ਨਾ।
ਨੇਰੂ ਨਹੀਂ ਗਏ। ਹੂੰ ਖਲੋ ਜਾ ਲੈ ਦਸ ਮਿੰਟ।
ਆਹ ਲੂਣਾ ਹੀ ਖਾਧੀ ਆ,
ਇੱਕ ਦੀ ਇਹਦੇ ਸਾਹਮਣੇ ਜਾਣ ਕੇ ਐ ਕਰਕੇ ਖਾ, ਇਹਨੇ ਫੇਰ ਕਹਿਣਾ ਲਿਆ ਫੜਾ ਇੱਧਰ।
ਇਹ ਲੂਣਾ ਹੀ ਖਾਧੀ ਆ ਹੁਣ।
ਬੁਆ ਹੀ ਡੇ ਖਾਣ ਮਿੱਠੀਆਂ ਲੂਣ ਵਾਲੀਆਂ ਵੇਖ ਹੈਂ।
ਨਹੀਂ ਬਾਬਾ, ਹੁਣ ਮੈਂ ਢਿੱਡ ਭਰ ਗਿਆ, ਮੈਂ ਢਿੱਡ ਭਰ ਗਿਆ।
ਨਹੀਂ ਤੇ ਇੱਕ ਪਰਤ ਹੋਰ ਸੱਟ ਦੇ ਭੂਆ।
ਆਹ, ਨਹੀਂ, ਹੁਣ ਨਹੀਂ ਖਾਣੀ। ਹੁਣ ਸਾਰਿਆਂ ਦਾ ਸਵਾਦ ਵੇਖ ਲਿਆ।
ਬਸ ਠੀਕ ਆ, ਹੁਣ ਅਸੀਂ ਪਰਤ ਪਾਉਣ ਡਏ ਆ।
ਆਹ
ਸਾਡੀ ਪਹਿਲੀ
ਭੂਆ ਚਾਰ ਤੇ ਰਹਿ ਗਿਆ।
ਤੁਸੀਂ ਪਾਓ। ਹਾਂ, ਨਾ ਨਾ, ਹੁਣ ਨਹੀਂ ਖਾਣਾ ਨਾ।
ਪਹਿਲੀ ਪਰਤ ਆ, ਸਾਡੀ ਪਹਿਲੀ ਪਰਤ।
ਪਰ ਸਵਾਦ ਬੜੀ ਕੱਲ ਗਰਮ ਗਰਮ ਬੂੰਦੀ ਨਾ।
ਭੂਆ
ਨਹੀਂ, ਸਾਹਿਬ ਦੇ ਕੇ ਆਇਆ ਸੀ ਨਾ ਵਿਆਹ।
ਕੱਲ ਮੇਰਾ ਟਾਈਮ ਨਹੀਂ ਲੱਗਾ।
ਮੈਨੂੰ ਵੀ ਪਤਾ ਬਹੁਤ ਹੋਣੀ ਆ।
ਕੱਸ ਜੋਨਾ ਕੱਸ ਵੱਢ ਕੇ ਲਾਈ ਹੁਣ।
ਲਫਾਫਾ ਭਰ, ਨੀਲੀ ਸੂਈ ਕਰੀ ਜਾਂਦੀ ਆ।
ਨਹੀਂ, ਲਿਫਾਫਾ ਹੀ ਭਰਦੀ ਆ।
ਲਫਾਫਾ ਭਰ, ਵੀਡੀਓ ਬਣ ਡਈ ਆ ਤੇਰੀ।
ਨਹੀਂ ਤੂੰ ਗਾਂ ਸਾਡੇ ਸ਼ੁਰੂ ਦੇ ਵਿਆਹ ਦੀਆਂ ਤਿਆਰੀਆਂ ਦੇ ਆਵੇ ਕਿਦਾਂ ਲਫਾਫੇ ਪਰ ਆ ਪਾਉਣ ਵਾਲੀ ਆ ਭੈਣ
ਨਹੀਂ, ਲਿਫਾਫੇ ਆਵੇ ਭਰਦੀ।
ਸਾਡੀ ਭੂਆ ਵਿਆਸੋਂ ਆਈ ਬੂੰਦੀ ਭਰਨ।
ਜੀ। ਬੂੰਦੀ ਲਫਾਫੇ ਭਰਨ।
ਨਹੀਂ ਨਹੀਂ, ਕੋਈ
ਇਹ ਭੂਆ ਦੀ ਜਿਆਦੀ
ਮੇਨ ਸਾਡੀ ਇਹੋ ਹੀ ਆ, ਦਿਖਾ ਦੇ।
ਹੈਂ?
ਮੇਨ ਭੂਆ ਸਾਡੀ ਇਹੋ ਹੀ ਆ ਜੋ ਕਰਤਾ ਧਰਤਾ ਪੈਸੇ ਵਾਲੀ।
ਆਹੋ।
ਸਰਬ, ਭੂਆ ਦੀ ਜਿਆਦੀ ਵੀਡੀਓ ਬਣਾ।
ਹਾਂਜੀ,
ਨਹੀਂ ਨਹੀਂ,
ਆਹੋ।
ਇਹ ਹੀ ਆ ਸਾਡੀ ਪਿਆਰੀ ਭੂਆ।
ਆਹੋ,
ਪੰਪ ਦੇ ਲੋ, ਪੈਸੇ ਲੈਣੇ ਕੋ।
ਆਹੋ, ਦੇ ਦੇ ਪੈਸੇ ਲੈਣੇ ਇਹਦੇ ਕੋ ਕਾਹਦੇ।
ਪੰਪ ਮੰਗਾਇਆ, ਬਾਹਰੋਂ ਮੰਗਾਇਆ ਪੰਪ।
ਆਹੋ,
ਇਹ ਹੀ ਆ ਸਿੱਧੀ ਭੂਆ।
ਬੈਟਰੀ ਵਾਲਾ ਬੈ
ਆਹੋ।
ਭੈਣਾ ਨਹੀਂ ਜਾਵੇ ਗਿਰਾਕ ਗੀਤ
ਦਸ ਕਿਲੋ ਦਾ ਬੋਰਾ ਭਰਿਓ ਇਹਦਾ,
ਹੈਂ?
ਨਿੱਕੀ ਜਿਹੀ।
ਦਸ ਕਿਲੋ ਦਾ ਬੋਰਾ ਭਰਿਓ ਇਹਦਾ।
ਨਹੀਂ ਲੈ ਤੂੰ ਗਾ, ਤੂੰ ਗਾ, ਮੈਂ ਤੂੰ ਆਪੇ ਤੂੰ ਕਰ ਦਨੇ।
ਵੇ ਖਾ ਲੈਣ ਦੇ ਨੂੰ ਵਿਚਾਰੀ ਨੂੰ ਜਾ ਵਾ ਭੂਆ। ਮੈਂ
ਲੈ ਵੇ ਉੱਤੇ ਲਿਆ ਕੇ ਪਾ ਕੇ
ਕਿਹੜਾ ਖਾ ਤੇ ਸਹੀ
ਨਿੱਕੀ ਜਿਹੀ ਸਪੋਰਟਰ ਲਿਆ ਦੇ,
ਭੂਆ ਦੇ ਨਾਲ ਦੇ ਵੀ।
ਹੈ।
ਨਿੱਕੀ ਜਿਹੀ ਵਟਣਾ ਧਾਗਾ।
ਇੱਧਰ ਲਿਆ ਨਾ ਘੁਮਾ ਕੇ।
ਹਾਂ
ਆਈ ਮੇਰੀ ਸਿੰਧੀ ਭੂਆ ਲਾਡੋ।
ਹਾਂ,
ਹਾਂ, ਮੇਰਾ ਪੁੱਤ ਰਾਜ ਚੱਲ ਗਾ ਨੀ ਰਾਜ
ਸਭ ਕੁਛ ਇਹਦੇ ਨਾਲ ਹੀ ਉਹ।
ਨਿੱਕੀ ਜਿਹੀ
ਜੀ ਸੂਈ ਵਟਣਾ ਧਾਗਾ ਮੈਂ
ਇੱਥੇ ਕੀ ਸੇਵੀਆਂ
ਕੱਢ ਰਹੀ ਆਂ, ਨਿੱਕਦੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਕੀ ਰੋ ਰਹੀ ਆ?
ਬਾਬਲ
ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਬਾਬਰ
ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਬਸ
ਭੂਆ ਥੱਕ ਗਈ ਆ।
ਚਲੋ ਮਹਾਰਾਜ ਭਾਗ ਲਾਵੇ ਧੀ ਨੂੰ।
ਥੱਕ ਗਈ ਹਾਂ। ਹਾਂ, ਆਪਣੇ ਘਰ ਰਾਜੀ ਖੁਸ਼ੀ ਰਹਿਣ।
ਆ ਆਪਣੇ ਘਰ
ਇਹ ਵੀ ਦੱਸਣਾ ਵੀ ਇਹ ਹੁਣ ਕੀ ਡਿਆ ਵਗਾ, ਤੂੰ ਤੇ
ਵਿਆਹ ਦੀਆਂ
ਵਿਆਹ
ਕੋਈ ਬੋਲਣ ਨਹੀਂ
ਤਿਆਰੀਆਂ,
ਦੀਆਂ ਤਿਆਰੀਆਂ ਹੁੰਦੀਆਂ ਪਤਾ ਸਾਰਿਆਂ ਨੂੰ।
ਡਿਆ।
ਲਿਫਾਫੇ ਭਰ ਆ,
ਵਿਆਹ ਦੀਆਂ ਭਾਜੀਆਂ ਪਾਉਣ ਡਏ ਆ।
ਬੂੰਦੀ ਪੈਕ ਹੁੰਦੀ ਆ।
ਭਾਜੀਆਂ ਪਾਉਣ ਡਏ ਆ।
ਤੁਹਾਡੀ ਰਾਜਦੀਪ ਦਾ ਵਿਆਹ ਵਾ।
ਹਾਂ, ਆਪਣੀ ਵਿਆਹ ਦੀਆਂ ਤਿਆਰੀਆਂ।
ਆਹੋ ਮਹਾਰਾਜ ਸੱਚ।
ਹੁਣ ਵੀ ਬੋਰਿਆਂ 'ਚ ਲਿਫਾਫੇ ਪਾ ਲਓ, ਗਿਣ ਗਿਣ ਕੇ ਪਾਓ ਵੀ ਕਿੰਨੇ ਕਿੰਨੇ ਹੋ ਗਏ ਆ।
ਅੱਛਾ,
ਪਾ ਪਾ ਕੇ ਲਿਫਾਫੇ ਬੋਰਿਆਂ 'ਚ ਰੱਖੀ ਜਾਓ।
ਹੋਰ ਕੁਛ
ਵਿੱਚ ਸੇਵੀਆਂ, ਸ਼ੱਕਰ ਪਾਰੇ, ਸੇਵੀਆਂ ਤੇ ਬੂੰਦੀ ਤੇ ਸ਼ੱਕ ਮੱਠੀਆਂ।
ਹੈ? ਨਹੀਂ ਭੂਆ ਜੀ, ਭੂਆ ਜੀ, ਲਿਫਾਫੇ ਤੇ ਅਸੀਂ ਭਰ ਲੈਣੇ ਆ,
ਭੂਆ ਸਾਹ ਲੈ ਪਹਿਲੇ।
ਹਾਂ,
ਤੁਸੀਂ ਪਹਿਲਾਂ ਆਪਣੀ ਬਚਾਓ, ਨਹੀਂ ਤੇ ਮੁੜ ਕੇ ਹੋਵੇ ਨਾ ਭਾਜੀ ਕੱਟੀ ਜਾਵੇ ਤੇ ਤੂੰ ਰਹਿ ਜਾਵੇਂ।
ਨਹੀਂ, ਮੇਰੀ ਮੇਰੀ ਕੋਈ ਲੈਣੀ ਆ। ਮੇਰੀ ਮੇਰੀ ਮੈਂ ਆਪੇ ਪਾ ਲੈਣੀ। ਨਹੀਂ, ਮੇਰੇ ਲਾਗੇ ਸਾਰੀਆਂ ਚੀਜ਼ਾਂ ਵੇਖੋ, ਨਹੀਂ ਮੈਂ ਆਪੇ ਪਾ ਲੈਣੀ ਆਪਣੀ ਮਰਜ਼ੀ ਨਾਲ।
ਤੂੰ ਲਿਫਾਫੇ ਭਰ ਮੰਨੂ ਨੂੰ ਤੇ ਇਹਨੂੰ ਤੇ ਦੋ ਪਹਿਲਾਂ ਆਪੋ ਆਪਣੇ ਬਚਾ ਕੇ।
ਆ ਨਹੀਂ, ਆ ਮੇਰਾ ਭੂਆ ਦੀ ਮਖਤਿਆਰੀ ਆ,
ਹੈਂ?
ਭੂਆ ਜੀ ਸਾਡੀ
ਭੂਆ ਦੀ ਮਖਤਿਆਰੀ, ਜਿੱਥੋਂ ਮਰਜ਼ੀ ਭੂਆ ਲਿਫਾਫੇ ਭਰ ਲੈ।
ਮੇਰੀ ਗੱਲ ਸੁਣ, ਵਰਤਾਵਾ ਜਾ ਰਿਹਾ ਜਾਂਦਾ ਹੁੰਦਾ ਸੀ ਭੁੱਖਾ ਤੇ ਜਾ
ਹਾਂ ਆ
ਜਾ ਰੱਜਿਆ,
ਜਾਂਦਾ ਹੁੰਦਾ ਸੀ ਜ਼ਿਆਦਾ ਰੱਜ।
ਨਹੀਂ, ਆਪਾਂ ਢੋਲੇ ਕਢਾ ਲਾਂਗੇ ਜਾਂ ਹਲਵਾਈ ਆਪਣੇ ਇੱਥੇ ਹੀ ਆ,
ਜਾ ਜ਼ਿਆਦਾ ਰੱਜ ਗਿਆ।
ਆਹੋ, ਨਹੀਂ ਇਹ ਤੇ ਗੱਲ ਹੈਗੀ
ਸਾਡੇ ਇੱਥੇ ਹੀ ਆ। ਹਾਂ, ਤੇ
ਆਹੋ।
ਅੱਛਾ, ਦਸ ਮਿੰਟ ਰੁਕ ਜਾਓ।
ਜਿਹੜੀਆਂ ਬੂੰਦੀ ਆ ਤੇ ਸ਼ੱਕਰ ਪਾਰੇ ਇੱਕ ਥਾਂ ਪਾ ਲਓ ਤੇ ਸੇਵੀਆਂ ਤੇ ਮੱਠੀਆਂ ਇੱਕ ਥਾਂ ਪਾ ਲਓ।
ਤੁਸੀਂ ਕੀ ਕਰਦੇ ਆ? ਸੇਵੀਆਂ
ਲੂਣ
ਤੇ ਮੇਨ ਗੱਲ ਤਾਂ ਤੂੰ ਕੈਚ ਨਹੀਂ ਕੀਤੀ ਸਰਬ।
ਹਾਂ,
ਮੈਂ ਇੱਧਰ ਕਰ ਫਿਰ ਕੈਚ ਕਰ।
ਮੇਨ ਗੱਲ ਦੱਸਿਓ ਭੂਆ ਜੀ, ਕਿੱਦਾਂ ਲਿਫਾਫੇ ਭਰੀਏ?
ਕਿਹੜੀ?
ਬੂੰਦੀ ਤੇ ਮਿੱਠੀਆਂ ਸੇਵੀਆਂ ਇੱਕ ਥਾਂ ਪਾ ਲਓ ਤੇ ਜਿਹੜੇ ਆਪਣਾ ਸ- ਅਹ ਨੇ
ਅੱਛਾ
ਸੇ ਸੇਵੀਆਂ ਲੂਣ ਵਾਲੀਆਂ ਤੇ ਮੱਠੀਆਂ ਇੱਕ ਥਾਂ।
ਮਿੱਠੀਆਂ ਮੱਠੀਆਂ ਇੱਕ ਥਾਂ ਪਾ ਲਓ, ਲੂਣ ਵਾਲੇ ਵੱਖਰੇ ਪਾ ਲਓ ਮੱਠੀਆਂ ਤੇ ਲੂਣੇ ਸੇਵੀਆਂ, ਤੇ ਜਿਹੜੀ ਬੂੰਦੀ ਆ ਸ਼ੱਕਰ ਪਾਰੇ ਉਹ ਇੱਕ ਥਾਂ ਪਾ ਲਓ, ਮਿੱਠੇ ਵੱਖਰੇ, ਲੂਣੇ ਮੁੜ ਕੇ ਗਲ ਨਾ ਜਾਣ।
ਠੀਕ, ਉਹ ਇੱਕ ਥਾਂ। ਹਾਂ, ਆ ਸਹੀ ਗੱਲ ਆ, ਬਹੁਤ
ਹਾਂ
ਓਕੇ ਓਕੇ, ਬਹੁਤ ਸਿਆਣੀ ਗੱਲ ਕੀਤੀ ਉਹਨਾਂ ਨੇ।
ਸਿਆਣੀ ਗੱਲ ਵਾ ਗਈ।
ਹਾਂ, ਕਿਉਂ ਲੂਣ ਮਿੱਠਾ ਵਿੱਚ
ਆਹੋ, ਉਹ ਲੂਣ ਵਾਲਾ ਜਿਹੜਾ ਨਾ ਵਿੱਚੇ ਆਇਆ ਹੁੰਦਾ ਵਾ, ਉਹ ਮੁੜ ਕੇ ਸਿੱਗਲ ਜਾਂਦੀਆਂ ਵਾ। ਤੇ ਬਹੁਤ ਸਿਆਣੀ ਗੱਲ ਕੀਤੀ।
ਬਹੁਤ ਸਿਆਣੀ ਗੱਲ ਕੀਤੀ ਭੂਆ ਨੇ।
ਆਹੋ ਆਰ
ਤੇ ਧੀਆਂ ਮੇਰੀਆਂ ਸਾਰੀਆਂ ਭਤੀਆਂ ਨਾ ਕੋਈ ਭਤੀਜੀ ਆ ਤੇ ਮੈਂ ਵਿੱਚ ਬੈਠੀ ਆ ਤੇ ਮੈਨੂੰ ਬਹੁਤ ਖੁਸ਼ੀ ਆ।
ਬਹੁਤ ਖੁਸ਼ੀ ਹੈ।
ਹਾਂ।
ਸਾਨੂੰ ਤੇ ਆਪ ਬੜੀ ਖੁਸ਼ੀ ਹੈ।
ਆ ਸਭ ਨੂੰ ਖੁਸ਼ੀ।
ਪਰ ਭੂਆ ਕਦੀ ਕਦੀ ਇੱਥੇ ਕਿਤੇ ਕੋ ਹੁੰਦਾ ਵੀ ਇਹ ਕੁੜੀਆਂ ਵਿਚਾਰੀਆਂ ਸਹੁਰੇ ਚਲ ਜਾਂਦੀਆਂ।
ਨਹੀਂ ਚੱਲ ਕੋਈ ਨਹੀਂ, ਉਹ ਤੁਸੀਂ ਵੀ ਕਹਿੰਦੀਆਂ ਸਾਡੇ ਘਰ ਆਈਆਂ ਹੀ ਆ।
ਇਹ ਤਾਂ ਗੱਲ ਹੈ ਭੂਆ, ਇਹ ਤਾਂ
ਹੈਂ? ਚਲੋ ਕੋਈ ਗੱਲ ਨਹੀਂ, ਮਹਾਰਾਜ ਭਾਗ ਲਾਇਆ ਤੇ ਇਸ ਤਰ੍ਹਾਂ ਜ਼ਿੰਦਗੀ 'ਚ ਇਹ ਤੇ ਆਪਣਾ ਜਿਹੜਾ ਵਾ ਇਹ ਤੇ ਚੱਲਿਆ ਹੀ ਆਇਆ।
ਸੰਸਾਰ ਬਾਬਾ ਚੱਲਦਾ ਹੀ ਆਇਆ ਵਾ, ਚਲੋ ਕੋਈ ਗੱਲ ਨਹੀਂ, ਮਹਾਰਾਜ ਇਹਨਾਂ ਨੂੰ ਆਪਣੇ ਘਰੇ ਸੁੱਖ ਦੇਵੇ।
ਆਪਣੇ ਘਰੇ ਦੇਵੇ ਮਹਾਰਾਜ ਇਹਨਾਂ ਦੇ ਘਰ ਭਾਗ ਲਾਉਣ।
ਹਾਂ, ਉਹ ਸਾਡੀ ਰਾਜ ਵਾ ਚਾਹ ਬਣਾਉਣ ਡਈ।
ਧੀਆਂ ਧੀਆਂ ਦੇ ਨਾਲ ਕਈ ਰਿਸ਼ਤੇ ਵਾਧੇ ਆ।
ਵੱਧਦੇ ਵੱਧਦੇ।
ਨਹੀਂ, ਧੀਆਂ ਦਾ
ਧੀਆਂ ਧੀਆਂ ਹੋਣ ਤੇ ਕਈ ਰਿਸ਼ਤੇ ਵਾਧੇ ਆ।
ਜਵਾਈ ਆਵੇ।
ਜਵਾਈ ਪੁੱਤ ਬਣ ਕੇ ਘਰ ਆਉਂਦੇ ਆ।
ਜਵਾਈ ਪੁੱਤ ਆਉਂਦੇ ਆ।
ਆਹੋ।
ਜਵਾਈ ਤਾਂ ਬਗੈਰ ਧੀ ਤੋਂ ਬਗੈਰ ਕੋਈ ਰਿਸ਼ਤਾ ਨਹੀਂ। ਪਹਿਲਾਂ ਆਖਦੇ ਕਿ ਧੀ ਉਹ ਤੁਹਾਡੇ ਪਿੰਡ ਦੀਆਂ, ਉਧਰ ਮੈਂ ਨਹੀਂ ਆਈ ਤੇ ਕੁੜੀਆਂ ਦਾ ਨਹੀਂ, ਭੂਆ ਨਹੀਂ ਆਈਆਂ, ਭੂਆ ਨਹੀਂ ਆਈਆਂ। ਪੁੱਛਿਆ ਕਿ ਨਹੀਂ ਪੁੱਛਿਆ? ਪਹਿਲਾਂ ਧੀਆਂ ਨੂੰ ਪੁੱਛਦੇ ਆ, ਫਿਰ ਬਾਦਾ ਰਿਸ਼ਤੇਦਾਰ ਬਾਦਾ ਪੁੱਛਦੇ ਆ।
ਨਹੀਂ ਪੁੱਛਿਆ।
ਹਾਂ, ਸਹੀ ਗੱਲ ਆ।
ਪਹਿਲਾਂ ਜੇ ਕੋਈ ਧੀ ਪੁੱਤ ਵੀ ਪੁੱਛਦਾ ਧੀ ਧੀ ਪੁੱਤ ਕੀ
ਕੱਲ ਨਾ ਮੈਂ ਕੱਲ ਮੈਂ ਇੱਕ ਵੀਡੀਓ ਵੇਖੀ ਤੇ ਉਹ ਵੀਡੀਓ 'ਚ ਮਤਲਬ ਉਹਨੇ ਦੱਸਿਆ, ਮਤਲਬ ਕੁੜੀ ਨੇ ਵੀ ਮੇਰਾ ਭਰਾ ਮੈਨੂੰ ਕਹਿੰਦਾ ਵੀ ਜਦੋਂ ਤੂੰ ਮੈਨੂੰ ਕਹਿੰਨੀ ਆ ਨਾ ਤੁਰਨ ਲੱਗੇ ਨੂੰ ਕੰਮ ਤੇ ਵੀ ਮੇਰੇ ਲਈ ਆ ਚੀਜ਼ ਲੈ ਕੇ ਆਵੀਂ ਆਉਂਦਾ, ਤੇ ਕਹਿੰਦਾ ਵੀ ਮੈਂ ਸੋਚਦਾ ਵਾਂ ਵੀ ਮੈਂ ਲੈ ਕੇ ਆਉਂਗਾ।
ਹਾਂ
ਉਦਣ ਮੈਨੂੰ ਮਤਲਬ ਦੁਕਾਨਦਾਰ ਸੀਗਾ, ਮੈਨੂੰ ਪ੍ਰੋਫਿਟ ਜ਼ਿਆਦਾ ਹੁੰਦਾ ਵਾ, ਤੇ ਉਹਨੇ ਬੜਾ ਵਧੀਆ ਉਹਨੇ ਆਖਿਆ, ਆਂਦਾ ਮੁੜ ਕੇ ਮੇਰੀ ਭਤੀਜੀ ਹੋਈ, ਉਹਨੇ ਮੈਨੂੰ ਆਖਣਾ ਕਿ ਚਾਚੂ ਮੇਰੇ ਲਈ ਆ ਲੈ ਕੇ ਆਇਓ, ਤੇ ਆਂਦਾ ਵੀ ਕਦੀ ਜੇ ਧੀਆਂ ਕਹਿਣ ਨਾ ਵੀ ਮੈਨੂੰ ਆ ਚਾਹੀਦਾ ਵਾ, ਤੇ ਕਦੀ ਨਾ ਕਹੋ ਵੀ ਨਹੀਂ ਦੇਣਾ, ਹੱਸ ਕੇ ਦਿਆ ਕਰੋ, ਉਹ ਉਹਨਾਂ ਦੇ ਕਰਮਾਂ ਨੂੰ ਰੱਬ ਤੁਹਾਨੂੰ ਦੂਣਾ ਦੇ ਦਿੰਦਾ ਵਾ। ਕਹਿੰਦਾ ਧੀਆਂ ਵਾਰੀ ਕਦੀ ਨਾ ਮਤਲਬ ਹੱਸ ਕੁੱਟਿਆ ਕਰੋ। ਬੜੀ ਸੋਹਣੀ ਗੱਲ ਆ।
ਧੀਆਂ ਜਿਹੜੀਆਂ ਵਾ ਮੁੰਡੇ ਤਾਂ ਬਾਹਰ ਖਾਏ ਆਉਂਦੇ ਆ ਤੇ ਧੀਆਂ ਜਿਹੜੀਆਂ ਵਾ ਇਹਨਾਂ ਦੇ ਘਰ ਹੀ ਲੈ ਕੇ ਦੇਵਾਂਗੇ ਤੇ ਖਾਣਾ
ਦਾ ਹੀ ਖਾਣਾ ਤੇ ਹੱਥਾਂ ਦਿੱਤਾ ਦਾ ਹੀ
ਖਾਣਾ ਦਿੱਤਾ ਖਾਣਾ ਦਿੱਤਾ ਧੀਆਂ ਨੇ ਖਾਣਾ।
ਸਹੀ ਗੱਲ ਆ।
ਹਾਂ।
ਨਾਲੇ ਧੀਆਂ ਜਿਹੜੀਆਂ ਨਾ
ਤੁਸੀਂ ਲੂਣ ਵਾਲਾ ਕੰਮ ਕਰਦੇ ਆ?
ਹਾਂਜੀ।
ਅੱਛਾ।
ਅਸੀਂ ਮੱਠੀਆਂ ਡੇ ਪਾਉਣ।
ਸਾਨੂੰ ਵੀਡੀਓ
ਇੱਕ ਸੌ ਤੇ ਦੋ।
ਦਿਨੇ ਸਾਂਭਿਆ, ਰਾਤ ਨੂੰ ਬਹਿ ਕੇ ਖਾਣ ਡੈ ਪਈਆਂ ਬੀਬੀਆਂ ਸਾਰੀਆਂ। ਤੇ ਅਹ, ਧੀਆ ਉਂਗਲ ਵਿਖਾ ਦੇ। ਹਾਂ ਮਾੜਾ ਜੀ ਭੂਆ, ਯਾਰ ਮੈਂ ਆਪਣੀ ਧੀ ਧੀ ਦੇ ਨਹੁੰ ਲਾਏ ਆ, ਕਿੱਡੇ ਸੋਹਣੇ ਮੈਂ ਵਿਖਾਉਣ ਡਿਆ। ਧੀਏ ਨਹੁੰ ਹੁਣ ਦਸ ਹਜ਼ਾਰ ਰੁਪਇਆ ਲੱਗਾ ਵਾ।
ਬਹੁਤ ਸੋਹਣੇ ਲੱਗਦੇ ਨੇ।
ਧੀਏ ਨਹੀਂ, ਸੱਚੀ ਮੈਨੂੰ ਬੜੇ ਵਧੀਆ ਲੱਗੇ ਆ। ਆਹ ਵੇਖੋ, ਆਹ ਵੇਖੋ ਕਿੰਨੇ।
ਨੌ ਹਾਏ ਲਹੂ ਲਾ ਮੇਲੇ 'ਚ ਵੀਹਾਂ ਵੀਹਾਂ ਦਾ ਮਿਲ ਜਾਂਦੇ ਆ।
ਧੀਏ ਧੀਏ
ਕਦੇ ਫਿਰ ਆਪ ਦੋ ਤਿੰਨ ਹਜ਼ਾਰ ਖਰਚਾ ਆ।
ਪੁੱਛ ਮਾਨੀ ਨੂੰ ਕਿੰਨੇ ਦੇ ਮਿਲਦੇ।
ਵੀਹਾਂ ਵੀਹਾਂ ਦੇ।
ਵੀਹਾਂ।
ਹੈਂ? ਇਹ ਇਹ ਨਾ ਕਰੀ, ਦੂਜੀ ਉਂਗਲ ਨਾ ਕਰਦੀ।
ਵਿਖਾ ਦੇ ਉਹ ਵੀ।
ਨਾ ਨਾ ਨਾ,
ਉਹ ਗੁੱਟ ਮਾੜਾ ਜੇ, ਗੁੱਟ, ਉਹ ਗੁੱਟ ਦੂਜਾ ਜੇ, ਗੁੱਟ ਦੂਜਾ ਜੇ, ਗੁੱਟ ਕੱਚ ਦਾ ਜੇ, ਟੁੱਟ ਜਾਣਾ।
ਗੁੱਟ ਗੁੱਟ ਕੱਚ ਦਾ ਜੇ। ਇਹਨੂੰ ਵੀ ਹਿਲਾ ਲਓ, ਇਹਨੂੰ ਕੋਈ ਪਤਾ ਨਹੀਂ
ਹੁਣ ਲੱਗਾ ਹੀ ਪਤਾ ਉਹਨੇ ਤੈਨੂੰ।
ਹੈ। ਹੁਣ ਲੱਗਾ ਨਾ ਇੱਕ ਬੱਜੀ ਜੀ, ਇੱਕ ਬੰਨੇ ਨੂੰ ਵੇਖੀ ਜਾਂਦੀ ਐ ਸਿੱਧੀ ਜੀ। ਚਲੋ ਹੁਣ ਚੱਲੀਏ, ਪੀ ਲੀਆਂ ਚਾਵਾਂ ਆਪਾਂ, ਚੱਲੀਏ ਨੂਰਿਆ। ਇੱਕ ਆ ਟਰੈਕਟਰ ਚਲਾ ਦੇ ਫੇ ਹੁਣ, ਚਲਾ ਦੇ, ਉਦੋਂ ਦਾ ਡਿਆ ਚਲਾਉਣ।
ਟਰਬੋ ਨਿੱਕੇ ਵੇਖੀ ਮੈਂ।
ਚੱਲ
ਗੁਰਦੁਆਰੇ ਆਂਦਾ ਮੈਂ ਸਾਰੀਆਂ ਪੈਲੀਆਂ ਤੁਹਾਡੀਆਂ ਵਾਹਤੀਆਂ, ਮੈਂ ਭਰਾਵਾ ਨਹੀਂ ਅਜੇ ਕਣਕ ਬੀਜੀ ਆ।
ਨਿੱਕੇ ਟਰਬੋ ਲਾ ਦੇ ਇਹ
ਟਰਬੋ ਲਾ ਦੇ।
ਅਜੇ ਨਾ ਮੈਂ
ਨਿੱਕੇ।
ਚਲੋ ਫੇਰ ਚੱਲੀਏ, ਉੱਠੋ ਮਾਂ, ਚਲੋ ਪਹੁੰਚੋ। ਚਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਜੀ ਸਵੇਰੇ।
ਨਵੇਂ ਵਲੌਗ ਨਾਲ।
ਤੂੰ ਚਾਹ ਪੀਤੀ ਆ? ਮੈਂ ਤੂੰ ਬੜੀ ਮੱਧਮ ਜੀ ਆ ਹਨਾ, ਮੱਧਮ ਜੀ ਚੱਲਣ ਡਈ ਆ, ਮੱਧਮ ਜੀ ਚੱਲਣ ਡਈ ਆ, ਕੋਈ ਸੁਸਤੀ ਆ ਤੈਨੂੰ?
ਇਹ ਸੁਸਤ ਵਾ ਅੱਜ।
ਮੇਰਾ ਲੱਗਦਾ ਵੀ
ਗੱਲ ਹੈਗੀ ਦਿਮਾਗ 'ਚ।
ਵੱਧ ਪੱਤੀ ਵਾਲੀ ਚਾਹ ਭਾਲਦੀ ਆ ਇਹ।
ਵਿਚੋਲਣ ਵਾ ਨਾ, ਵਿਚੋਲਣ ਵਾ ਨਾ, ਟੈਨਸ਼ਨ ਬਹੁਤ ਆ,
ਹੈਂ?
ਟੈਨਸ਼ਨ ਟੈਨਸ਼ਨ।
ਜਿੰਨਾ ਚਿਰ ਫੇਰੇ ਨਹੀਂ ਹੋ ਜਾਂਦੇ।
ਚਲੋ ਕੋਈ ਨਹੀਂ ਭੂਆ, ਵਿਚੋਲੇ ਵਿਚੋਲੇ ਇਕੱਠੇ, ਇਸ ਵਿਆਹ ਦੀ ਵਿਚੋਲਣ ਤੂੰ ਆ, ਦੂਜਾ ਮਗਰੇ ਜਿਹੜਾ ਚਾਲੂ ਉਧਰ ਉਹ ਵਿਚੋਲਣ ਖਲੋਤੀ ਆ। ਤੇਰੇ ਵਾਲੀ ਸਿਚੁਏਸ਼ਨ ਇਹਦੀ ਹੋ ਜਾਣੀ ਫੇ।
ਹੈ ਬਰਾਬਰ ਹੀ ਆ।
ਆਵੇ ਸੱਚ ਆ ਵੀ ਹੈਗੀ ਆ, ਉਹ ਤੇਰਾ ਚੇਤਾ ਹੀ ਨਹੀਂ, ਤੂੰ ਹੀ ਚਾ ਚੇਤਾ ਆ ਗਿਆ।
ਲੱਭ ਜੂ ਕਿੱਦਾਂ ਸ਼ਾ।
ਹਾਂ ਵੀ ਤੇਰਾ ਚੇਤਾ ਹੀ ਨਹੀਂ। ਅਸੀਂ ਵੀ ਘਸਾ ਲਈਏ, ਸਾਨੂੰ ਗੁਰਦੁਆਰੇ ਫੋਨ ਆਉਣ ਡਿਆ, ਸਾਨੂੰ ਵੀ ਜਾ ਲੈਣ ਦੇ, ਹੁਣ ਤੁਹਾਨੂੰ ਛੱਡ ਕੇ ਜਾਈਏ ਅਸੀਂ। ਚਲੋ ਚਲੋ।